ਹਾਂਜੀ ਦੋਸਤੋ, ਅੱਜ ਫੇਰ ਖੜੇ ਹਾਂ ਜੀ ਪਿੰਡ ਢੱਡੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਗੁਰਦੀਪ ਦੇ ਘਰੇ। ਆਪਾਂ ਤੁਹਾਨੂੰ ਦੋ ਨਗ ਦਿਖਾ ਰਹੇ ਹਾਂ, ਜਿਹਦੇ ਵਿੱਚੋਂ ਇੱਕ ਮਿੱਤਰੋ ਮਹੀਨੇ ਕੁ ਦੀ ਕੱਚੀ ਤੇ ਇੱਕ ਹੈਗੀ ਹੈ ਜੀ ਤੋਕੜ ਗੱਬਣ, ਟੀਕਾ ਲੱਗਿਆ ਵਾ, ਗੱਬਣ ਹਜੇ ਥੋੜੇ ਦਿਨਾਂ ਦੀ ਹੈ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਵੱਡੇ ਕੱਦ ਕਾਠ ਵਾਲੀ ਮਿੱਤਰੋ ਪਹਿਲੇ ਸੂਏ ਸੂਈ ਵੀ ਝੋਟੀ ਆ, ਬਹੁਤ ਹੀ ਸੋਹਣੀ, ਸਰੀਰ ਪੱਖੋਂ ਚੰਗੀ ਚੰਗੀ ਬੇਲ ਆ, ਵੱਡਾ ਕੱਦ ਕਾਠ ਹੈ ਤੇ 19 21 ਮਿੱਤਰੋ ਇੱਕ ਸਾਈਡ ਲੈਂਦੀ ਆ। ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਕਿਉਂਕਿ ਕੋਈ ਭਰਾ ਜਿਹੜਾ ਚੱਲ ਕੇ ਆਵੇ, ਅਗਲਾ ਇਹ ਨਾ ਕਹੇ ਵੀ ਆਹ ਚੀਜ਼ ਆਪਾਂ ਨੂੰ ਦੱਸੀ ਨਹੀਂ। 19 21 ਦੀ ਮਿੱਤਰੋ ਸਾਈਡ ਆ ਤੇ ਮਗਰ ਮਿੱਤਰੋ ਕੱਟਾ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਦੋਨੇ ਨਗ ਤੋਰ ਕੇ ਦਿਖਾਵਾਂਗੇ। ਬਾਈ ਗੁਰਦੀਪ, ਜੇ ਹੁਣ ਇਹ ਪਹਿਲੇ ਸੂਏ ਸੂਈ ਆ ਹਨਾ?
ਹਾਂਜੀ।
ਟੀਕਾ ਲੱਗਿਆ ਵਾ ਕਿ ਕਿਵੇਂ ਆ?
ਟੀਕਾ ਆਪਾਂ ਜਿਹਤੋਂ ਮੱਝ ਲੈ ਕੇ ਆਂਦੀ, ਉਹਨੇ ਦੱਸਿਆ ਵੀ ਟੀਕਾ ਭਰਾਏ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵੀ ਅੱਗੇ ਵਾਲਾ ਮਹੀਨਾ ਵੀ ਤਾਂ ਦੇਖ ਲੈ।
ਹਾਂਜੀ ਹਾਂਜੀ, ਮਹੀਨਾ ਦੇਖ ਕੇ ਫਿਰ ਚੈੱਕ ਕਰਾ ਲਓ।
ਜੇ ਹਾਂ ਵੀ ਜੇ ਹੀਟ ਕੱਢਦੀ ਆ ਤਾਂ ਵੱਖਰਾ ਹੀ ਗੱਲ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਨਹੀਂ, ਮਹੀਨਾ ਵੀ ਤਾਂ ਦੇਖ ਲੈ।
ਹਾਂਜੀ ਹਾਂਜੀ ਹਾਂਜੀ।
ਹੁਣ ਮੰਨ ਲਾ ਵੀ ਦੁੱਧ ਕਿੰਨਾ ਹੋਊਗਾ ਇਹ?
ਦੁੱਧ ਇਹ ਹਲੇ ਹੈ ਤੇ 9 ਕਿਲੋ ਜੀ, ਪਰ ਆਪਾਂ 8 ਕਹਿ ਕੇ ਦੇਵਾਂਗੇ।
ਹਾਂਜੀ, ਦੁੱਧ 9 ਕਿਲੋ 8 ਕਹਿਣਾ।
ਹਾਂਜੀ।
ਠੀਕ ਹੈ।
ਚੁਆਈ ਇੱਕ ਨੰਬਰ ਆ, ਸੀਲ ਬਥੇਰੀ ਹੈ, ਮੁੱਠੀ ਦਾਣੇ ਪਾਓ, ਬੱਚੇ ਛੱਡੋ ਨਾ ਛੱਡੋ, ਥਾਪੀ ਮਾਰ ਕੇ ਬਹਿ ਜਾਓ।
ਜਿਹੜਾ ਸਾਈਡ ਲੈਂਦੀ ਆ, ਦੁੱਧ ਤਾਂ ਨਹੀਂ ਘੱਟ?
ਨਾ ਨਾ, ਦੁੱਧ ਇੱਕੋ ਜਿਹਾ, ਜਮਾ ਚੁਆਈ ਇੱਕ ਨੰਬਰ ਹੈ।
ਦੁੱਧ ਇੱਕੋ ਜਿਹਾ। ਤੇ ਮੁੱਲ ਕੀ ਕਰਤਾ ਜੀ?
ਇਹ 95,000 ਰੁਪਏ।
ਮੁੱਲ 95 ਆ।
ਹਾਂਜੀ।
ਤੋਰੋ ਜੀ ਇੱਕ ਵਾਰੀ। ਸੋ ਵੱਡੇ ਕੱਦ ਕਾਠ ਵਾਲੀ ਆ ਮਿੱਤਰੋ ਝੋਟੀ, ਪਹਿਲੇ ਸੂਏ ਸੂਈ ਵੀ ਆ, ਮਹੀਨਾ ਕੁ ਬਾਈ ਕਹਿੰਦਾ ਹੋ ਗਿਆ ਟੀਕਾ ਲੱਗੇ ਨੂੰ।
ਪਹਿਲਾਂ ਝੋਟੀ ਚੱਕ।
ਮਹੀਨਾ 20 ਦਿਨ ਤੁਸੀਂ ਮਿੱਤਰੋ ਜੇ ਹੀਟ ਕੱਢਦੀ ਆ ਤਾਂ ਤੁਸੀਂ ਚੈੱਕ ਕਰਵਾ ਸਕਦੇ ਹੋ, ਨਹੀਂ ਮਹੀਨਾ 20 ਦਿਨ ਰੁਕਣਾ ਤੁਹਾਨੂੰ ਪੈਣਾ, ਕਿਉਂਕਿ ਜਿਹੜੇ ਭਰਾ ਤੋਂ ਬਾਈ ਨੇ ਲਿਆਂਦੀ ਆ ਉਹ ਕਹਿੰਦਾ ਵੀ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ। 19 21 ਮਿੱਤਰੋ ਸਾਈਡ ਹੈ ਤੇ ਦੁੱਧ ਬਾਈ ਕਹਿੰਦਾ ਵੀ ਬਰਾਬਰ ਆ। ਥਣਾਂ ਦੀ ਬਣਤਰ ਵੈਸੇ ਸੋਹਣੀ ਸੀ, ਪਰ ਜੇਕਰ ਮਿੱਤਰੋ 19 21 ਦੀ ਸਾਈਡ ਨਾ ਹੁੰਦੀ ਤਾਂ ਬਹੁਤ ਹੀ ਚੰਗੀ ਝੋਟੀ ਆਪਾਂ ਕਹਿ ਸਕਦੇ ਸੀ, ਕਿਉਂਕਿ ਕੱਦ ਕਾਠ ਸਰੀਰ ਪੱਖੋਂ ਤੇ ਬੇਲ ਕੰਨੀਓਂ ਤੇ ਸਿੰਗਾਂ ਕੰਨੀਓਂ ਬਹੁਤ ਚੰਗੀ ਆ। 9 ਕਿਲੋ ਦੁੱਧ ਆ, ਬਾਈ ਕਹਿੰਦਾ ਵੀ 8 ਕਰਕੇ ਦੇਵਾਂਗੇ। ਦੋ ਟਾਈਮ ਆਪਦੀ ਪਾਉਂਦੀ ਚੋ ਕੇ ਤਸੱਲੀ ਤੁਸੀਂ ਕਰ ਸਕਦੇ ਹੋ। ਮੁੱਲ ਬਾਈ ਨੇ 95 ਕਰਤਾ। ਹੁਣ ਦੂਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ, ਇਹ ਕਿੰਨੇ ਕੁ ਚਿਰ ਦੀ ਗੱਭਣ ਹੈ? ਪਹਿਲਾ ਸੂਆ
ਇਹ ਮੰਨ ਕੇ ਚਲੋ 8 ਮਹੀਨਾ ਕੁ ਰਹਿ ਗਏ ਸੂਣ ਦਾ, ਜਾਜ ਆਈਡੀਆ ਮਹੀਨਾ ਕੁ ਰਹਿ ਗਿਆ ਜੀ।
ਇਹ ਮੰਨ ਲਓ ਵੀ ਮਹੀਨਾ ਰਹਿੰਦਾ ਸੂਣ ਚ।
ਹਾਂਜੀ ਹਾਂਜੀ।
ਸੂਆ ਕਿਹੜਾ ਹੋਊ?
ਸੂਆ ਇਹਨੇ ਸੂਣਾ ਜੀ ਤੀਜੇ।
ਤੀਜੇ ਸੂਏ ਸੂਣਾ।
ਹਾਂਜੀ।
ਤੇ ਇੱਕ ਥੋੜਾ ਜਿਹਾ ਬਾਈ ਕਹਿੰਦਾ ਵੀ ਭਾਰ ਪੈਂਦਾ, ਉਹ ਵੀ ਆਪਣਾ ਫਰਜ਼ ਬਣਦਾ ਦੱਸਣ ਦਾ, ਵੀ ਜਾ ਕੇ ਅਗਲਾ ਘਰੇ ਉੱਪਰੇ ਥਾਂ ਬੰਨ੍ਹ ਦੇ, ਨਿਗਾਹ ਨਾ ਰੱਖੇ, ਫਿਰ ਦਿੱਕਤ ਆ ਜਾਂਦੀ ਹੈ। ਤੇ ਦੂਜੀ ਗੱਲ ਮਿੱਤਰੋ, ਤੁਸੀਂ ਭਾਰ ਦੀਆਂ ਦਵਾਈਆਂ ਬਹੁਤ ਆਉਂਦੀਆਂ ਨੇ, ਟਾਂਕਾ ਵੀ ਤੁਸੀਂ ਲਵਾ ਸਕਦੇ ਹੋ ਜੇ ਕੋਈ ਨੇੜੇ ਲੈ ਕੇ ਜਾਂਦਾ ਤਾਂ।
ਨੌਲੇਜ ਨਹੀਂ ਹੁੰਦੀ ਮਾੜਾ ਮੋਟਾ ਜੀ।
ਰਾਮਪੁਰੇ ਮਿੱਤਰੋ ਚੰਗਾ ਹਸਪਤਾਲ ਆ ਜਾਂ ਡਾਕਟਰ ਅਸ਼ੋਕ ਦਾ ਹਸਪਤਾਲ ਹੈ, ਉੱਥੇ ਤੁਸੀਂ ਮਿੱਤਰੋ ਮਹੀਨਾ, ਡੇਢ ਮਹੀਨਾ, 2 ਮਹੀਨੇ ਜਿੰਨੇ ਹੁੰਦੇ ਆ, ਕਈ ਵਾਰ ਹੋਰ ਪਸ਼ੂ ਦੇ ਭਾਰ ਪੈਂਦਾ ਹੁੰਦਾ, ਤੁਸੀਂ ਟਾਂਕਾ ਵੀ ਲਵਾ ਸਕਦੇ ਹੋ। ਅੰਦਰਲੇ ਪਾਸੇ ਟਾਂਕਾ ਲੱਗਦਾ ਹੁੰਦਾ, ਮੁੜ ਕੇ ਮਿੱਤਰੋ ਭਾਰ ਨਹੀਂ ਪੈਂਦਾ। ਜਦੋਂ ਸੂਣੀ ਹੁੰਦੀ ਹੈ, ਪਤਾ ਹੁੰਦਾ ਵੀ ਆਪਾਂ ਨੂੰ 1-2 ਦਿਨ ਪਸ਼ੂ 'ਚ ਸੂਣ 'ਚ ਰਹਿੰਦੇ ਆ, ਉਦੋਂ ਤੁਸੀਂ ਟਾਂਕਾ ਕਟਵਾ ਸਕਦੇ ਹੋ।
ਤੇ ਵੈਸੇ ਇਲਾਜ ਇਹੀ ਹੁੰਦਾ ਭਾਰ ਦਾ, ਹੋਰ ਬਹੁਤੇ ਕੋਈ ਇਲਾਜ ਨਹੀਂ ਹੁੰਦੇ। ਤੇ ਇਹਦਾ ਮੁੱਲ ਕੀ ਕਰਤਾ ਜੀ ਫਿਰ?
ਸੇਮ ਹੀ ਹੈ ਜੀ।
95 ਉਹਦਾ, 95 ਦਾ।
ਹਾਂਜੀ ਹਾਂਜੀ।
ਇਹ ਦੂਜੇ ਸੂਏ ਸੂਈ ਵੀ ਆ, ਤੀਜੇ ਦੀ ਖਾਤਰ ਗੱਭਣ ਹੈ, ਮਹੀਨਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਮਹੀਨਾ ਰਹਿ ਗਿਆ ਜੀ।
ਠੀਕ ਹੈ। ਵੱਡੀ ਵੇਲ ਵਾਲੀ ਆ ਮਿੱਤਰੋ, ਪਿੰਡੇ ਪਤਲੇ ਵਾਲੀ ਆ, ਥਣਾਂ ਦੀ ਬਣਤਰ ਸੋਹਣੀ ਆ। ਤੋਰੋ ਜੀ ਇੱਕ ਵਾਰੀ ਇਹਨੂੰ ਵੀ, ਕਿਉਂਕਿ ਆਪਣਾ ਜਿਹੜਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਕਿਉਂਕਿ ਵੈਸੇ ਤਾਂ ਮੈਂ ਭਾਰ ਵਾਲੇ ਪਸ਼ੂਆਂ ਦੀ ਵੀਡੀਓ ਪਾਉਂਦਾ ਨਹੀਂ, ਪਰ ਬਾਈ ਕਹਿੰਦਾ ਵੀ ਦੱਸਾਂਗੇ ਵੀ ਜਿਹੜਾ ਵੀ ਲੈ ਕੇ ਜਾਊਗਾ ਤੇ ਉਹ ਆਪਦੀ ਸਾਂਭ ਸੰਭਾਲ ਕਰ ਲੇ। ਤੇ ਫਿਰ ਆਪਾਂ ਕਹਿੰਦੇ ਵੀ ਇੱਕ ਮਹੀਨਾ ਸੂਣ 'ਚ ਰਹਿੰਦਾ, ਵੱਧ ਘੱਟ ਦਿਨ ਵੀ ਲੈ ਸਕਦੀ ਆ, ਇੱਕ ਮਹੀਨਾ 5 ਦਿਨ ਵੀ ਲੈ ਸਕਦੀ ਆ ਤੇ 25 ਦਿਨ ਵੀ ਰਹਿ ਸਕਦੇ ਆ, ਕਿਉਂਕਿ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ, ਪਹਿਲਾਂ ਮਗਰੋਂ ਵੀ ਮਿੱਤਰੋ ਸੂ ਪੈਂਦਾ। ਮੁੱਲ ਇਹਦਾ ਵੀ 95 ਆ ਤੇ ਉਹਦਾ ਵੀ 95 ਆ। ਫੋਨ ਨੰਬਰ ਕੀ ਕਰਤਾ ਜੀ ਆਪਣਾ?
ਫੋਨ ਨੰਬਰ ਹੈ 62848 36127।
62848 37127, 62848 37127 ਭਰਾ ਦਾ ਫੋਨ ਨੰਬਰ ਹੈ।
ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।